ਧੰਨ ਗੁਰੂ ਰਾਮਦਾਸ। ਸੋ ਆਹ ਸਿੰਘ ਆ ਇਸ ਤਰ੍ਹਾਂ ਹੀ ਬੈਠੇ ਹੋਏ ਆ, ਨਾ ਇਹਨਾਂ ਕੋਲ ਦੁਕਾਨ ਆ ਨਾ ਰੇਹੜੀ ਹੈ। ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭੈਣੇ ਕਿੱਦਾਂ, ਠੀਕ ਹੋ? ਚੜ੍ਹਦੀ ਕਲਾ? ਅੱਛਾ, ਸਿੰਘ ਸਾਹਿਬ ਇਸ ਤਰ੍ਹਾਂ ਹੀ ਆ ਹੈਂ, ਰੇਹੜੀ ਵਗੈਰਾ ਹੈ ਨਹੀਂ ਕੁਛ ਹੈ? ਅੱਛਾ, ਜੇ ਰੇਹੜੀ ਮਿਲ ਜੇ ਤੇ ਕੰਮ ਤੁਹਾਡਾ ਵਧੀਆ ਹੋ ਜਾਊਗਾ, ਫੇਰ ਤੁਹਾਨੂੰ ਲੈ ਕੇ ਆਣਾ ਜਾਣਾ ਸੌਖਾ ਹੋ ਜਾਊਗਾ।
ਆਹ ਵੇਖੋ। ਹਾਂਜੀ। ਹਾਂਜੀ ਹਾਂਜੀ।
ਇਸ ਤਰ੍ਹਾਂ ਮਤਲਬ ਬਸਤੀ ਲਾ ਕੇ ਬੈਠੇ ਹੋਏ ਹੋ। ਧੰਨ ਗੁਰੂ ਰਾਮਦਾਸ। ਸੋ ਆਹ ਸਾਡੇ ਸਿੱਖਾਂ ਦੇ ਹਾਲ ਆ। ਰਹਿੰਦੇ ਮਤਲਬ ਦਰਬਾਰ ਸਾਹਿਬ ਪਏ ਹੋ, ਰਹਿਣ ਨੂੰ ਕੋਈ ਕਮਰਾ ਨਹੀਂ ਹੈਗਾ।
ਹਾਂਜੀ ਹਾਂਜੀ। ਕਮਰਾ ਨਹੀਂ ਮਿਲਦਾ।
ਦਰਬਾਰ ਸਾਹਿਬ ਵੀ ਭੈਣ ਉੱਥੇ ਹੀ ਆਪਣਾ ਪਰਕਰਮਾ ਜੀ ਸੁਣਦੇ ਹੋ?
ਹਾਂਜੀ ਹਾਂਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੇ ਫਿਰ ਉੱਥੇ ਹੀ ਸੋ ਜਾਂਦੇ ਹੋ?
ਚਲੋ ਪ੍ਰਸ਼ਾਦਾ ਛਕ ਲਈਦਾ, ਸ਼ਾਮ ਨੂੰ ਪਾਠ ਬਾਣੀ ਪੜ੍ਹ ਕੇ ਤੇ ਸਵੇਰੇ ਚਾਲਾ ਪਾ ਲਈਦਾ ਇੱਧਰ ਨੂੰ ਆਪਣੀ ਦੁਕਾਨ ਤੇ।
ਹਾਂ, ਵਾਹਿਗੁਰੂ। ਠੀਕ ਹੈ, ਠੀਕ ਹੈ। ਤੇ ਹੁਣ ਆਹ ਜਿਹੜਾ ਸਮਾਨ ਕਿਸੇ ਦੇ ਕੋਲ ਰੱਖ ਕੇ ਜਾਂਦੇ ਹੋ?
ਉਹ ਭੈਣ ਕੋਲ ਹੀ।
ਭੈਣ ਕੋਲ ਰੱਖ ਕੇ ਚਲੇ ਜਾਂਦੇ ਹੋ ਤੇ ਆਪ ਤੁਸੀਂ ਉੱਥੇ ਚਲੇ ਜਾਂਦੇ ਦਰਬਾਰ ਸਾਹਿਬ।
ਉਹ ਭੈਣ ਸੁਭਾਅ ਚੰਗਾ।
ਤਾਂ ਪਿਆਰਿਓ, ਆਹ ਤੁਹਾਡੇ ਇੱਕ ਗਲਾਸ ਦੇ ਬਦਲੇ ਆਪਾਂ ਤੁਹਾਨੂੰ ਗੁਰੂ ਸਾਹਿਬ ਮੈਂ ਕੀ ਦੇਣਾ, ਗੁਰੂ ਰਾਮਦਾਸ ਪਾਤਸ਼ਾਹ ਨੇ ਜਿਹਦੇ ਕੋਲ ਤੁਸੀਂ ਆਏ ਹੋ ਉਹਨਾਂ ਨੇ ਤੁਹਾਨੂੰ ਰੇਹੜੀ ਦੇਣੀ ਹੈ, ਠੀਕ ਹੈ ਨਾ?
ਹਾਂਜੀ ਭੈਣ।
ਵਾਹਿਗੁਰੂ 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 ਵਾਹਿਗੁਰੂ। ਕਿਆ ਬਾਤ ਹੈ। ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਕਰੋ? ਨਹੀਂ ਨਹੀਂ, ਕੋਈ ਗੱਲ ਨਹੀਂ, ਬੈਠੇ ਬੈਠੇ ਰਹੋ। ਠੀਕ ਹੈ ਭੈਣੇ, ਚੜ੍ਹਦੀ ਕਲਾ, ਠੀਕ ਹੋ? ਵਾਹਿ ਖਾਲਸਾ ਵਾਹਿਗੁਰੂ ਫਤਿਹ। ਆੜੀ ਤਿਆਰ?
ਹਾਂਜੀ ਹਾਂਜੀ।
ਅੱਛਾ, ਬਸ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸੋ ਸਿੰਘ ਸਾਹਿਬ ਇੱਕ ਰੋਡ ਦੇ ਉੱਤੇ ਨਾ ਆਪਣੀ ਸਿੰਘਣੀ ਦੇ ਨਾਲ ਹਰ ਸ਼ਰਦਾਈ ਵੇਚਦੇ ਸੀ ਤੇ ਇਹਨਾਂ ਦੇ ਕੋਲ ਰੇਹੜੀ ਵੀ ਨਹੀਂ ਸੀ ਹੈਗੀ। ਸੋ ਗੁਰੂ ਹੁਕਮਾਂ ਦੇ ਵਿੱਚ ਸਿੰਘ ਜੀ ਵਾਸਤੇ ਰੇਹੜੀ ਜਿਹੜਾ ਰੇਹੜੀ ਲਿਆਤੀ ਹੈ। ਬਹੁਤ ਜੀ ਖਾਲਸਾ ਜੀ ਲਿਆਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੇ ਤੁਸੀਂ ਪਹਿਲੇ ਮਤਲਬ ਚਲਾਈ ਆ, ਤੁਸੀਂ ਪਹਿਲੇ ਚਲਾਈ ਆ ਰੇਹੜੀ, ਨਹੀਂ ਤੇ ਭਾਈ ਸਾਹਿਬ ਇਹ ਤਾਂ ਚੱਲਦੀ ਨਹੀਂ ਹੁੰਦੀ। ਤੇ ਭੈਣੇ ਖੁਸ਼ ਹੋ, ਮਿਲ ਗਈ ਨਾ ਰੇਹੜੀ?
ਹਾਂਜੀ
ਇਹ ਗੁਰੂ ਰਾਮਦਾਸ ਪਾਤਸ਼ਾਹ ਵੱਲੋਂ ਤੁਹਾਡੇ ਵਾਸਤੇ ਆਈ ਹੈ ਭਾਜੀ। ਇਹ ਰੇਹੜੀ ਅੱਜ ਤੋਂ ਬਾਅਦ ਤੁਹਾਡੀ ਹੈ, ਇਹ ਗੁਰੂ ਰਾਮਦਾਸ ਪਾਤਸ਼ਾਹ ਵੱਲੋਂ ਆਈ ਹੈ।
ਹਾਂਜੀ। ਹਾਂਜੀ।
ਅਸੀਂ ਕੁਛ ਨਹੀਂ ਕੀਤਾ, ਤੁਹਾਨੂੰ ਦੱਸੀਏ, ਠੀਕ ਹੈ।
ਨਹੀਂ ਨਹੀਂ।
ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਵਰਗੇ ਗੁਰਸਿੱਖ ਜਿਹੜੇ ਆ ਇਸ ਤਰ੍ਹਾਂ ਦੇ ਕਾਰਜ ਕਰਨ। ਪਹਿਲੀ ਚੀਜ਼ ਸਾਨੂੰ ਬੜਾ ਸੋਹਣਾ ਲੱਗਾ ਕਿ ਜਿਹੜਾ ਤੁਸੀਂ ਹਨਾ ਕਿਰਤ ਕਮਾਈ ਵਾਲੇ ਪਾਸੇ ਤੁਰੇ ਹੋਏ, ਇੱਕ ਲਹਿਰ ਚੱਲ ਪਈ ਆ ਪੰਜਾਬ ਦੇ ਵਿੱਚ ਕਿ ਸਾਡੇ ਖਾਲਸਾਈ ਫੌਜਾਂ ਜਿਹੜੀਆਂ ਹਨਾ ਸ਼ਰਧਾਈ ਦਾ ਕੰਮ ਕਰ ਰਹੀਆਂ। ਬੜਾ ਸੋਹਣਾ ਇੱਕ ਲੱਗਦਾ ਹਨਾ, ਕਿਉਂਕਿ ਇਹ ਕੰਮ ਬਹੁਤ ਵਧੀਆ, ਬਹੁਤ ਸੋਹਣਾ ਤੁਸੀਂ ਕਰ ਰਹੇ ਹੋ।
ਹਾਂਜੀ
ਤੇ ਇਹ ਜਿਹੜੀ ਰੇਹੜੀ ਹੈ ਤੁਹਾਡੇ ਪਾਤਸ਼ਾਹ ਨੇ ਤੁਹਾਡੇ ਵਾਸਤੇ ਦਿੱਤੀ ਹੈ, ਸਾਡੀ ਨਹੀਂ ਹੈਗੀ, ਸਾਡੇ ਗੁਰੂ ਪਾਤਸ਼ਾਹ ਨੇ ਦਿੱਤੀ ਹੈ।
ਹਾਂਜੀ। ਹਾਂਜੀ। ਸਾਨੂੰ ਆਸ ਹੀ ਨਹੀਂ, ਆਸ ਹੀ ਨਹੀਂ ਸੀ ਵੀ ਸਾਨੂੰ ਇਹ ਮੁਕੱਦਰਾਂ ਦੇ ਵਿੱਚ ਮਹਾਰਾਜ ਗੁਰੂ ਮਹਾਰਾਜ ਦੀ ਨਗਰੀ ਦੇ ਵਿੱਚ ਸਾਨੂੰ ਇਹ ਰੇਹੜੀ ਮਿਲ ਜਣੀ ਸੀ।
ਭਾਈ ਸਾਹਿਬ ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਇੱਕ ਨਗਰ ਆਏ ਹੋ ਤੇ ਗੁਰੂ ਰਾਮਦਾਸ ਪਾਤਸ਼ਾਹ ਇੱਥੇ ਹਰੇਕ ਜੀਵ ਦੇ ਵਿੱਚ ਵਸੇ ਹੋਏ ਨੇ, ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਨਾਲੇ ਤੁਸੀਂ ਬੈਠੇ ਵੀ ਕਿੱਥੇ ਸੀ? ਬਾਬਾ ਦੀਪ ਸਿੰਘ ਜੀ ਦੇ ਸਥਾਨ ਦੇ ਉੱਤੇ।
ਹਾਂਜੀ ਹਾਂਜੀ ਸਥਾਨ ਦੇ।
ਤੇ ਉਹ ਸਿੰਘ ਹੋਏ ਆ, ਉਹ ਸ਼ਹੀਦ ਸਿੰਘ ਹੋਏ ਜਿਹੜੇ ਗੁਰੂ ਰਾਮਦਾਸ ਪਾਤਸ਼ਾਹ ਨੂੰ ਬੜੇ ਪਿਆਰੇ ਆ।
ਹਾਂਜੀ ਹਾਂਜੀ
ਹਨਾ, ਤੇ ਤੁਹਾਡੇ ਤੇ ਤੇ ਫਿਰ ਸਵੱਲੀ ਇੱਕ ਨਿਗਾਹ ਪੈਣੀ ਪੈਣੀ ਸੀ।
ਹਾਂਜੀ ਹਾਂਜੀ।
ਸੋ ਖਾਲਸਾ ਜੀ, ਮੈਂ ਫਿਰ ਦੱਸ ਦਵਾਂ, ਇਹ ਰੇਹੜੀ ਤੁਹਾਨੂੰ ਤੁਹਾਡੇ ਗੁਰੂ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਦਿੱਤੀ। ਤੁਸੀਂ ਸਾਡਾ ਬਿਲਕੁਲ ਨਹੀਂ ਧਿਆਨ ਕਰਨਾ ਕਿ ਭਾਜੀ ਹੋਣੀ ਆਏ ਜਾਂ ਭਾਜੀ ਹੋਣਾ ਨੇ ਦਿੱਤੀ, ਨੈਵਰ, ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ, ਠੀਕ ਹੈ।
ਨਹੀਂ, ਨਹੀਂ, ਨਹੀਂ।
ਤੁਸੀਂ ਬੋਲਣਾ ਹੈ ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।
ਸਵਾਸ ਸਵਾਸ ਗੁਰੂ ਰਾਮਦਾਸ, ਗੁਰੂ ਰਾਮਦਾਸ,
ਸੋ ਸਿੰਘ ਸਾਹਿਬ, ਜਦੋਂ ਵੀ ਕਦੀ ਤੁਹਾਨੂੰ ਲੱਗੇ ਕਿ ਮਨ ਡੋਲਦਾ ਜਾਂ ਕੰਮ ਨਹੀਂ ਚੱਲਦਾ, ਕੋਈ ਦੁੱਖ ਆ ਗਿਆ ਕਿਵੇਂ ਹਨਾ, ਤੁਸੀਂ ਇਹ ਸ਼ਬਦ ਗੁਰੂ ਰਾਮਦਾਸ ਪਾਤਸ਼ਾਹ ਨੂੰ ਯਾਦ ਕਰਨਾ। ਤੁਸੀਂ ਕਿਤੇ ਵੀ ਹੋ, ਤੁਸੀਂ ਬਲੀਵ ਕਰੋ, ਮੇਰਾ ਵਿਸ਼ਵਾਸ ਹੈ ਕਿ ਮਹਾਰਾਜ ਇੱਕ ਰਾਹ ਬੰਦ ਹੁੰਦਾ, ਚਾਰ ਰਾਹ ਤੁਹਾਡੇ ਵਾਸਤੇ ਖੋਲ੍ਹ ਦੇਣਗੇ। ਠੀਕ ਹੈ ਜੀ। ਬਾਕੀ ਰੇਹੜੀ ਤੁਹਾਡੀ ਹੈ, ਤੁਸੀਂ ਹੁਣ ਇੱਥੇ ਰੁਜ਼ਗਾਰ ਕਰਿਓ, ਆਪਣੀ ਕਿਰਤ ਕਰਿਓ। ਠੀਕ, ਪੱਕਾ ਖੁਸ਼ ਹੋ? ਹੁਣ ਤੇ ਵਧੀਆ ਹੋ ਜਾਣਾ ਸਾਰੇ ਅੱਗੇ ਉਹ ਟੇਬਲ ਵਗੈਰਾ ਲਾ ਕੇ ਵਧੀਆ ਹੋ ਜਾਣਾ ਹਨਾ। ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਕਰ ਲਓ ਬੈਗ, ਬੈਕ ਕਰ ਲਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਬਸ ਠੀਕ ਹੈ ਪਿਆਰੇ ਭਾਈ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਚੰਗਾ ਭਾਈ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਹੈ ਪਿਆਰਿਓ, ਵਾਹਿਗੁਰੂ, ਧੰਨ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।